ਕਿ ਉਹ ਮੰਚ ਤੇ ਆ ਕੇ ਸਭ ਤੋਂ ਪਹਿਲਾਂ ਬੱਚਿਆਂ ਦੇ ਸਨਮੁਖ ਆਪਣੇ ਬੋਲ ਸਾਂਝੇ ਕਰਨਗੇ। ਪ੍ਰਧਾਨਜੀਤ ਸਿੰਘ ਜੀ।
ਰਿਸਪੈਕਟਡ ਪ੍ਰਿੰਸੀਪਲ ਸਾਹਿਬ, ਟੀਚਰ ਸਾਹਿਬਾਨ, ਲੋਕ ਭਲਾਈ ਕਮੇਟੀ ਦੇ ਮੈਂਬਰ ਸਾਹਿਬਾਨ, ਪਿਆਰੇ ਬੱਚਿਓ, ਅਮਨ ਸਰ ਨੇ ਤੁਹਾਨੂੰ ਬਹੁਤ ਡੀਪਲੀ ਦੱਸਤਾ ਕਿ ਇਹ ਕਮੇਟੀ ਜੋ ਹੈ ਜ਼ਰੂਰਤਮੰਦਾਂ ਦੇ ਲਈ ਹੈ। ਅਸੀਂ ਵੀ ਇੱਕ ਦਿਨ ਤੁਹਾਡੇ ਵਾਂਗੂ ਇਸ ਸਕੂਲ ਦੇ ਵਿੱਚੋਂ ਤਕਰੀਬਨ ਸਾਰੇ ਜੋ ਇਸ ਦੇ ਮੈਂਬਰ ਨੇ, ਇਸ ਸਕੂਲ ਦੇ ਸਟੂਡੈਂਟ ਨੇ। 5-4 ਮਿੰਟ ਲਈ ਮੈਂ ਤੁਹਾਨੂੰ 2-4 ਪੁਆਇੰਟ ਦੇਵਾਂਗਾ ਬੇਟਾ। ਇੱਕ ਤਾਂ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਨਹੀਂ ਹੋਣੀ ਚਾਹੀਦੀ ਕਿ ਮੈਂ ਸਰਕਾਰੀ ਸਕੂਲ 'ਚ ਪੜ੍ਹਦਾ। ਇਹ ਬਹੁਤ ਵੱਡਾ ਹਰ ਬੱਚੇ ਦੇ ਵਿੱਚ ਇਹ ਹੁੰਦਾ ਹੈ। ਜਿਸ ਤਰ੍ਹਾਂ ਕਿ ਤੁਹਾਡੀ ਯੂਨੀਫਾਰਮ ਤੁਸੀਂ ਪਹਿਨੀ ਹੈ, ਵਿੱਚ ਅਲੱਗ ਅਲੱਗ, ਚੱਲ ਸਰਕਾਰੀ 'ਚ ਹੈ, ਕੋਈ ਗੱਲ ਨਹੀਂ। ਇਹ ਦਿਮਾਗ ਦੇ ਵਿੱਚੋਂ ਕਦੇ ਵੀ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਨਾ ਲਓ। ਮੇਰੇ ਹਿਸਾਬ ਦੇ ਨਾਲ ਜੋ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਉਹ ਮਿਹਨਤੀ ਹੁੰਦੇ ਨੇ। ਮਿਹਨਤੀ ਐਂ ਹੁੰਦੇ ਨੇ ਕਿਉਂਕਿ ਆਪਣੇ ਪੇਰੈਂਟਸ ਅਨਪੜ੍ਹ ਹੁੰਦੇ ਨੇ, ਉਹਨਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਵੀ ਉਹ ਹੋਮਵਰਕ ਚੈੱਕ ਕਰਨਗੇ, ਟੀਚਰ ਨੇ ਕੀ ਕਰਾਇਆ, ਕੀ ਨਹੀਂ ਕਰਾਇਆ। ਉਹ ਆਪਣੇ ਉੱਪਰ ਹੀ ਡਿਪੈਂਡ ਕਰਦਾ ਹੈ। ਜਿਸ ਤਰ੍ਹਾਂ ਮਿਸਿੰਗ ਹੈ, ਸਕੂਲ ਜਾਣਾ ਨਹੀਂ ਜਾਣਾ, ਸੱਚ ਚਲੋ ਅੱਜ ਤਾਂ ਸ਼ਨੀਵਾਰ ਹੈ, ਕੱਲ੍ਹ ਚੱਲ ਜਾਂਗੇ। ਇਹ ਸਾਰੀਆਂ ਸਕੂਲ ਨੂੰ ਬੱਚਿਆਂ ਨਾਲ ਬਣਦਾ ਸਕੂਲ, ਨਾ ਕਿ ਨਾਮ ਦੇ ਨਾਲ ਬਣਦਾ। ਹਰ ਬੱਚੇ ਦੀ ਜ਼ਿੰਮੇਵਾਰੀ ਬਣਦੀ ਹੈ ਆਪਣੇ ਘਰ ਤੋਂ ਜਦੋਂ ਚੱਲ ਰਿਹਾ ਉਹ ਕਿ ਮੇਰੀ ਯੂਨੀਫਾਰਮ ਠੀਕ ਹੈ, ਮੇਰਾ ਹੋਮਵਰਕ ਠੀਕ ਹੈ। ਆਮ ਤੁਹਾਡੀ ਕਲਾਸ ਦੇ ਵਿੱਚ ਵੀ ਇਹ ਗੱਲ ਹੋਊਗੀ, ਕਈ ਬੱਚਿਆਂ ਨੂੰ ਟੀਚਰ ਪਿਆਰ ਕਰਦੇ ਨੇ ਤੇ ਉਹ ਫਿਰ ਦੂਸਰਾ ਬੱਚਾ ਕਹਿੰਦਾ ਯਾਰ ਇਹਦਾ ਪੂਛ ਮਾਰਦਾ ਟੀਚਰ, ਇਹਦੀ ਬਹੁਤ ਪਿਆਰ ਕਰਦੇ ਨੇ। ਨਹੀਂ, ਉਹਦੇ ਵਿੱਚ ਕੋਈ ਨਾ ਕੋਈ ਗੁਣ ਹੈਗਾ, ਉਹਨੂੰ ਨੋਟ ਕਰੋ ਵੀ ਇਹਦੇ ਵਿੱਚ ਕੀ ਕਾਰਨ ਹੈ। ਇਹਦੀ ਯੂਨੀਫਾਰਮ ਦਾ ਧਿਆਨ ਤੇ ਉੱਪਰ ਉਹ ਕਰਦੇ ਨੇ ਜਾਂ ਇਹਦੀ ਗੱਲ ਕਰਨ ਦੇ ਤਰੀਕੇ ਨਾਲ ਉਹ ਕਰਦੇ ਨੇ। ਇਹ ਗੱਲਾਂ ਹੁੰਦੀਆਂ ਨੇ, ਉਸ ਦੇ ਨਾਲ ਟੀਚਰ ਦਾ ਆਪਣੇ ਆਪ ਪਿਆਰ ਹੋ ਜਾਂਦਾ ਹੈ। ਉੱਪਰ ਦੇਖੋ, ਉੱਪਰ ਕਿਉਂ ਨੀਚੇ ਕਿਉਂ ਕਰ ਰਹੇ ਹੋ ਮੂੰਹ ਸਾਰੇ? ਉੱਪਰ ਦੇਖੋ, ਐਂ ਕਿਉਂ ਕਰ ਰਹੇ ਹੋ ਬੇਟਾ? ਮੇਨ ਇਹ ਜਿਹੜਾ ਟਾਈਮ ਹੈ ਨਾ, ਜਿਵੇਂ ਸਰ ਨੇ ਕਿਹਾ ਵੀ ਉਹ ਬੰਦਿਆਂ ਨੂੰ ਇਨਾਮ ਮਿਲ ਰਹੇ ਨੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ। ਮਿਹਨਤ ਆ ਤਾਂ ਸਾਰੇ ਰਹੇ ਹਾਂ। ਸ਼ਾਮਾਂ ਢਲੀਆਂ ਘਰਾਂ ਨੂੰ ਚੱਲੇ, ਗੱਲਾਂ ਮਾਰੀਆਂ ਕੁਝ ਨਾ ਪੱਲੇ। ਇਸ ਤਰ੍ਹਾਂ ਹੀ ਤੁਹਾਨੂੰ ਛੇਵੀਂ ਕਲਾਸ ਤੋਂ ਪਲੱਸ 2 ਤੱਕ ਦਾ ਜਿਹੜਾ ਤੁਹਾਡਾ ਸਮਾਂ ਹੈ, ਇਸ ਤਰ੍ਹਾਂ ਹੀ ਨਿਕਲ ਜਾਣਾ ਹੈ। ਚਾਹੇ ਤੁਸੀਂ IAS ਬਣੋ, ਚਾਹੇ ਤੁਸੀਂ PCS ਕਰੋ, ਸਿਲੇਬਸ ਇਹੀ ਆਉਣਾ ਹੈ ਪਲੱਸ 2 ਤੱਕ ਦਾ।
PhD ਤੱਕ ਕਰ ਲਓਗੇ, ਤੁਹਾਨੂੰ ਕਈ ਵਾਰੀ ਤੁਹਾਡੇ ਪ੍ਰੋਫੈਸਰ ਦੇ ਨਾਲ ਤੁਹਾਨੂੰ ਐਂ ਨਹੀਂ ਪਤਾ ਹੋਣਾ, ਤੁਸੀਂ ਕਿਤੇ ਮਿਲੋਗੇ ਜ਼ਿੰਦਗੀ 'ਚ ਨਾ ਕਿ ਸਰ ਮੈਂ ਤੁਹਾਡਾ ਸਟੂਡੈਂਟ ਸੀ, ਉਹਨੇ ਇਹ ਨਹੀਂ ਪਛਾਣਨਾ ਕਿ ਇਹ ਹਰਵਿੰਦਰ ਸਿੰਘ ਹੈ, ਲਖਵਿੰਦਰ ਸਿੰਘ ਹੈ, ਵਰਿੰਦਰ ਸਿੰਘ ਹੈ, ਨਾ। ਪਰ ਇਹ ਤੁਹਾਨੂੰ ਜੇ ਮਿਲਣਗੇ ਨਾ, ਇਹਨਾਂ ਨੂੰ ਐ ਹੋਊਗਾ, ਕਦੇ ਵੀ ਲਾ ਲਓ ਤੁਸੀਂ ਕਿਸੇ ਉੱਚੇ ਪੋਸਟ 'ਤੇ ਜਾਂਦੇ ਹੋ ਤਾਂ ਤੁਹਾਡਾ ਸਕੂਲ ਮੰਨਿਆ ਜਾਂਦਾ, ਕਿਸ ਸਕੂਲ ਦਾ ਇਹ? ਸਰਕਾਰੀ ਸਕੂਲ ਗਾਜੇਵਾਸ ਦਾ ਹੀ, +2 ਤੱਕ ਦਾ ਹੀ ਮੰਨਿਆ ਜਾਂਦਾ ਬੇਟਾ। ਉਦੋਂ ਬਾਅਦ ਤੁਸੀਂ ਚਾਹੇ ਜੋ ਮਰਜ਼ੀ ਪੜ੍ਹ ਲਓ, ਕਿਸੇ ਯੂਨੀਵਰਸਿਟੀ ਚਲੇ ਜਾਓ, ਕਿਸੇ ਕਾਲਜ ਚਲੇ ਜਾਓ, ਉਹਨਾਂ ਨੇ ਤੁਹਾਨੂੰ 45 ਮਿੰਟ ਆਪਦਾ ਭਾਸ਼ਣ ਕਰਨਾ, ਚਲੇ ਜਾਣਾ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਨਸ਼ਾ ਬਹੁਤ ਜ਼ਿਆਦਾ ਹੈ, ਹਰ ਬੱਚਾ ਆਪਣੇ ਆਪ ਨੂੰ ਐਕਟਿਵ ਕਹਾਉਣਾ ਚਾਹੁੰਦਾ ਹੈ। ਅਸੀਂ ਸਾਰੇ ਮਤਲਬ ਕਿ ਹੁਣ ਪਹਿਲਾਂ ਆਰਮੀ ਦੇ ਵਿੱਚ ਨੌਕਰੀ ਕੀਤੀ ਆ, ਹੁਣ ਮੈਂ ਹਰਿਆਣਾ ਪੁਲਿਸ ਦੇ ਵਿੱਚ ਆ। ਸਾਡੇ ਕੋਲੇ 10-10, 12-12 ਸਾਲ ਦੇ ਬੱਚੇ ਆ ਰਹੇ ਨੇ। ਜਦੋਂ ਗੱਲ ਹੁੰਦੀ ਆ ਵੀ ਤੁਸੀਂ ਸਟਾਰਟਿੰਗ ਕਿਉਂ ਬੇਟਾ, ਕਿਉਂ ਇਸ ਲਾਈਨ ਦੇ ਵਿੱਚ ਕਿਉਂ ਪਏ, ਨਸ਼ਾ ਕਿਉਂ ਕਰਨ ਲੱਗੇ? ਸਰ ਬਰਥਡੇ ਪਾਰਟੀ ਸੀ, ਉੱਥੇ ਐਨਰਜੀ ਡਰਿੰਕ ਲਿਆਏ ਸਰ, ਉਸ ਤੋਂ ਬਾਅਦ ਉਹਨੇ ਪਤਾ ਨਹੀਂ ਕੀ ਦਿੱਤਾ ਸਾਨੂੰ, ਮੈਨੂੰ ਤਾਂ ਦੋ ਦਿਨ ਪਤਾ ਹੀ ਨਹੀਂ ਲੱਗਿਆ ਜੀ। ਅਤੇ ਅਸੀਂ ਤੀਸਰੇ ਦਿਨ ਫੇਰ ਇਕੱਠੇ ਹੋਏ, ਉਹਨੇ ਫੇਰ ਥੋੜ੍ਹਾ ਜਿਹਾ ਕੁਛ ਦੇ ਦਿੱਤਾ ਜੀ, ਫੇਰ ਨਹੀਂ ਪਤਾ ਲੱਗਿਆ ਜੀ ਕੀ ਹੋਇਆ। ਬਸ ਸਰ ਉਸ ਤੋਂ ਬਾਅਦ ਮਦਰ ਕੀ ਕਰਦੀ ਹੈ? ਸਰ ਉਹ ਤਾਂ ਘਰਾਂ ਦੇ ਵਿੱਚ ਸਾਫ਼ ਸਫਾਈ ਕਰਨ ਜਾਂਦੇ। ਕੀ ਬਣਿਆ? 5 ਸਾਲ ਲਾਈਫ ਹੈ ਨਸ਼ੇ ਵਾਲੇ ਬੱਚੇ ਦੀ, 5 ਸਾਲ। ਜੇ ਤਕੜੇ ਘਰ ਦਾ ਤਾਂ 7 ਸਾਲ ਕੱਢ ਜੂ, ਜੇ ਆਪ ਆਪਣੇ ਨੋਰਮਲ ਪਰਿਵਾਰਾਂ ਦਾ ਤਾਂ 5 ਸਾਲ ਲਾਈਫ ਆ ਉਹਦੀ। 5 ਸਾਲ ਦੇ ਵਿੱਚੋਂ ਇੱਕ ਦਿਨ, ਉਹ ਵੀ 5 ਸਾਲ ਗੋਡ ਗਿਫਟ ਆ, ਨਹੀਂ ਤਾਂ ਉਦੋਂ ਪਹਿਲਾਂ ਹੀ ਉਹਦੀ ਛੁੱਟੀ ਹੋ ਜੂ। ਕੀ ਫਾਇਦਾ ਹੋਇਆ ਜ਼ਿੰਦਗੀ 'ਚ ਆਇਆਂ ਦਾ? ਇਸ ਤਰ੍ਹਾਂ ਹੀ ਮੇਰੀਆਂ ਬੇਟੀਆਂ ਦਾ, ਕੁੜੀਆਂ ਵੀ ਮੁੰਡਿਆਂ ਦੇ ਨਾਲ ਕੁੜੀਆਂ ਵੀ ਨਸ਼ੇ ਦੇ ਵਿੱਚ, ਸਾਨੂੰ 12-12, 13-13 ਸਾਲ ਦੀਆਂ ਬੱਚੀਆਂ ਮਿਲਦੀਆਂ ਨੇ। ਮੇਰਾ ਫਰੈਂਡ ਕਰਦਾ ਸੀ ਜੀ, ਉਹਨੇ ਮੈਨੂੰ ਲਾ। ਬੇਟਾ ਨਸ਼ੇ ਦਾ ਐਡਾ ਜ਼ਿਆਦਾ ਮਤਲਬ ਕਿ ਉਹ ਸ਼ੌਕ ਹੋ ਗਿਆ, ਸ਼ੌਕ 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 ਦੇ ਵਿੱਚ ਲੱਗਦੇ ਨੇ, ਉਦੋਂ ਬਾਅਦ ਕੰਧਾਂ ਨੂੰ ਟੱਕਰਾਂ ਮਾਰਦੇ ਨੇ, ਸਰ ਸਾਡਾ ਪੈਂਡਾ ਛੁਡਾ ਦਿਓ, ਪਰ ਨਸ਼ਾ ਨਹੀਂ ਛੱਡਦਾ। ਇਹ ਕੰਟੀਨ ਆਪਣਾ ਤੁਸੀਂ ਦੁਕਾਨਾਂ 'ਤੇ ਜਾਂਦੇ ਹੋ, ਉਹ ਸਟਿਮ ਦਿੰਦੇ ਨੇ, ਕੀ ਹੁੰਦੀ ਸਟੀਮ, ਉਹ ਸਟੀਮ ਹੁੰਦੀ ਹੈ ਸ਼ਾਇਦ ਨਾ, ਟੈਂਗ ਅਤੇ ਰੈੱਡ ਬੁੱਲ ਹੈ। ਨੋ, ਇਹ ਚੀਜ਼ਾਂ ਛੱਡ ਦਿਓ, ਜ਼ਿੰਦਗੀ ਜਿਉਣੀ ਹੈ ਜੇ ਕੁਛ ਬਣਨਾ ਹੈ। ਹੱਸ ਕਿਉਂ ਰਿਹਾ ਬੇਟਾ? ਸੋਹਣੀ ਪੱਗ ਬੰਨ੍ਹੀ ਆ, ਖੜਾ ਹੋ ਜਾ। ਰੈੱਡ ਟਰਬਨ, ਹਾਂ, ਸਮਾਈਲ ਕਿਉਂ, ਹੱਸ ਕਿਉਂ ਰਹੇ ਹੋ? ਸਮਝ ਨਹੀਂ ਆ ਰਿਹਾ ਕੁਛ? ਨਾਟਕ ਤਾਂ ਨਹੀਂ ਹੋ ਰਿਹਾ ਕੁਛ? 14 ਸਾਲ ਦੀ ਬੱਚੀ, ਗੜੀ ਸਾਹਿਬ ਤੋਂ ਮੈਨੂੰ ਕਾਲ ਆਇਆ ਬਾਬਿਆਂ ਦਾ, ਕਹਿੰਦੇ ਜੀ ਨਹਿਰ 'ਚ ਛਾਲ ਮਾਰਨ ਲਈ ਤਿਆਰ ਹੈ, ਆਓ ਜੀ। ਗਏ ਅਸੀਂ। ਮੈਂ ਕਿਹਾ ਬੇਟਾ ਕੀ ਗੱਲ ਦੱਸੋ। ਮੇਰਾ ਬੁਆਏਫਰੈਂਡ ਮੈਨੂੰ ਕਹਿੰਦਾ ਜੀ ਵੀ ਮੈਂ ਨਹੀਂ ਆ ਸਕਦਾ, ਅਸੀਂ ਨੇ ਜਾਣਾ ਸੀ ਕਿਤੇ।
ਤੇ ਉਹਦਾ ਕੁੜੀ ਦਾ ਨਸ਼ਾ ਕਰਿਆ ਹੋਇਆ। ਜਦੋਂ ਉਹਦਾ ਫਾਦਰ ਬੁਲਾਇਆ, ਉਸਦੇ ਪੈਰਾਂ ਦੇ ਵਿੱਚ ਇੰਨੇ ਇੰਨੇ ਵਾਹੀਆਂ, ਹੱਥਾਂ ਦੇ ਵਿੱਚ, ਮਤਲਬ ਕੀ, ਉਹ ਕਹਿੰਦਾ ਜੀ ਕਰੋਨਾ ਦੇ ਟਾਈਮ ਮੈਂ 10,000 ਰੁਪਈਆ ਕਿਸੇ ਤੋਂ ਉਧਾਰਾ ਲੈ ਕੇ ਇਹਨੂੰ ਫੋਨ ਦਿੱਤਾ ਸੀ। ਰਣਵੀਰ ਕਾਲਜ 'ਚ ਬੀਏ ਕਰਦੀ, ਬੀਏ ਤੇ 14, 16 ਦੀ, ਬੀਏ ਦੇ ਫਸਟ ਈਅਰ ਦੇ ਵਿੱਚ ਸੀ ਕਹਿੰਦਾ। ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਲੱਗਿਆ ਜੀ ਇਹ ਕੁੜੀ ਨੇ ਕੀ ਕਰਿਆ ਕੀ ਨਹੀਂ। ਤੇ ਉਹ ਕੁੜੀ ਮੁਸਲਮਾਨ ਭਾਈਚਾਰੇ ਵਿੱਚ ਸੀ, ਮੁੰਡਾ ਮਤਲਬ ਸਿੱਖ ਭਾਈਚਾਰੇ ਤੋਂ। ਮੈਨੂੰ ਪਤਾ ਉਸ ਬਾਪ ਦੀ ਹਾਲਤ ਦੇਖ ਕੇ ਮੇਰੇ ਇੰਸਪੈਕਟਰ ਸਾਹਿਬ ਤੇ ਅਸੀਂ, ਸਾਡੇ ਅੱਖਾਂ 'ਚ ਹੰਝੂ ਆ ਗਏ। ਸਾਨੂੰ ਕੋਈ ਗੱਲ ਨਹੀਂ ਆਉਣੀ, ਅਸੀਂ ਕਿਹਾ ਇਸ ਨਾਲ ਤਾਂ ਬੰਦਾ ਮਰਿਆ ਚੰਗਾ। ਬੇਟਾ, ਅਵੇਅਰ ਕਰੋ ਇਸ ਚੀਜ਼ਾਂ ਨੂੰ, ਉਹ ਕਰੋ। ਤੁਹਾਡੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੈ। ਤੁਸੀਂ ਬਹੁਤ ਇਸ ਪਿੰਡ ਦਾ ਕੀ, ਇਸ ਜ਼ਿਲ੍ਹੇ ਦਾ ਨਹੀਂ, ਇਸ ਪੰਜਾਬ ਦਾ ਨਹੀਂ, ਇਹ ਪੂਰੇ ਭਾਰਤ ਦਾ ਭਵਿੱਖ ਹੋ। ਆਪਦੇ ਆਪ ਨੂੰ ਛੋਟਾ ਨਾ ਸਮਝੋ। ਨਹੀਂ ਸਮਝ ਆਉਂਦੀ, ਟੀਚਰ ਸਾਹਿਬਾਨ ਨੇ, ਇੱਕ ਨਹੀਂ, ਦੋ ਨਹੀਂ, ਚਾਰ, ਜਿੰਨੇ ਵਾਰੀ ਵਾਰੀ ਪੁੱਛੋ। ਜਿਹੜਾ ਸਰ ਨੇ ਕਿਹਾ, ਕਿਸੇ ਨੂੰ ਕਿਸੇ ਹੈਲਪ ਦੀ ਲੋੜ ਹੈ ਤਾਂ ਕਮੇਟੀ ਹਾਜ਼ਰ ਹੈ, ਪਰ ਮਿਹਨਤ ਤੁਹਾਨੂੰ ਕਰਨੀ ਪੈਣੀ ਹੈ। ਕੋਈ ਇਹ ਤਾਂ ਹੈ ਨਹੀਂ ਵੀ ਅਸੀਂ ਅਗਲੀ ਵਾਰ ਪ੍ਰਾਈਜ਼ਾਂ ਦੀ ਥਾਂ 'ਤੇ ਥੋੜ੍ਹੇ ਥੋੜ੍ਹੇ ਦੋ ਦੋ ਮੈਮਰੀ ਦੇ ਬ੍ਰੇਨ ਵੰਡ ਦਈਏ, ਚਲੋ ਜੀ ਬੱਚੇ ਪੜ੍ਹ ਲੈਣਗੇ। ਇਹ ਤਾਂ ਆਪ ਕਰਨਾ ਪੈਣਾ। ਮੈਮਰੀ ਕਾਰਡ ਤਾਂ ਕਿਸੇ 'ਚ ਪੈਂਦਾ ਨਹੀਂ। ਅਬਦੁਲ ਕਲਾਮ ਜੀ ਨੂੰ ਪੜ੍ਹਿਆ, ਅਬਦੁਲ ਕਲਾਮ ਜੀ ਬਾਰੇ ਤੁਸੀਂ ਦੇਖੋ ਕਿੱਥੇ ਪਹੁੰਚੇ ਨੇ, ਸਾਇੰਟਿਸਟ ਬਣੇ ਨੇ। ਕਲਾਮ ਜੀ ਕਹਿੰਦੇ ਉਹ ਤਾਮਿਲਨਾਡੂ ਦੇ ਵਿੱਚ ਗਰਮੀ, ਮਤਲਬ ਠੰਡ ਬਹੁਤ ਹੁੰਦੀ, ਮਤਲਬ ਠੰਡ ਜ਼ਿਆਦਾ ਮੰਨਦੇ ਨੇ ਲੋਕ ਥੋੜ੍ਹੀ। ਕਹਿੰਦੇ ਮੈਂ ਸਵੇਰੇ 3:30, 4 ਵਜੇ ਜਾਂਦਾ ਹੁੰਦਾ ਸੀ ਟਿਊਸ਼ਨ। ਉੱਥੇ ਇੱਕ ਦਿਨ ਉਹਨੇ ਟਿਊਸ਼ਨ ਵਾਲੇ ਨੇ ਕਹਿਤਾ ਵੀ ਜਿਹੜਾ ਬੱਚਾ ਸਵੇਰੇ ਨਹਾ ਕੇ ਆਊਗਾ ਉਹਦੀ ਫੀਸ ਨਹੀਂ ਲੈਂਦੇ। ਕਹਿੰਦਾ ਆਪਾਂ ਨਹਾਉਣਾ ਸ਼ੁਰੂ ਕਰਤਾ ਵੀ ਚੱਲ ਫੀਸ ਦੀ ਲੋੜ ਨਹੀਂ ਪੈਣੀ। ਉਹ ਪਹਿਲਾਂ ਨਿਊਜ਼ ਪੇਪਰ ਵੰਡ ਕੇ ਆਉਂਦੇ ਸੀ, ਫਿਰ ਜਾਂਦੇ ਸੀ ਪੜ੍ਹਨ। ਜਦੋਂ ਪੜ੍ਹਨ ਦਾ ਸ਼ੌਕ ਹੈ ਫਿਰ ਸਭ ਕੁਛ ਹੋ ਜਾਂਦਾ, ਨਹੀਂ ਤਾਂ ਬਹਾਨੇ ਤਾਂ ਸਰ ਨੇ ਪਹਿਲਾਂ ਹੀ ਕਹਿਤਾ ਵੀ ਛੱਡੋ ਜੀ, ਅੱਜ ਕੀ ਹੋਣਾ। ਕਿਸੇ ਨੂੰ ਕੋਈ ਵਰਦੀ ਦੀ ਦਿੱਕਤ, ਕੋਈ ਬੁੱਕ ਦੀ ਦਿੱਕਤ ਹੈ, ਸਟਾਫ ਹੈਗਾ, ਸਾਡੇ ਪ੍ਰਿੰਸੀਪਲ ਸਰ ਹੈਗੇ ਨੇ, ਹੋਰ ਸਟਾਫ ਹੈਗਾ, ਸਾਡੇ ਕੋਲ ਮੈਸੇਜ ਪਹੁੰਚਾਓ, ਅਸੀਂ ਤੁਹਾਡੀ ਹੈਲਪ ਕਰਾਂਗੇ, ਪਰ ਪੜ੍ਹਨਾ ਤੁਹਾਨੂੰ ਪਊਗਾ। ਇਹ ਵੀ ਨਾ ਸੋਚੋ ਵੀ ਤਿੰਨ ਬੱਚਿਆਂ ਨੂੰ ਇਨਾਮ ਦਿੱਤੇ, ਮਿਹਨਤ ਸਾਰੇ ਕਰ ਰਹੇ ਨੇ। ਅਗਲੀ ਵਾਰ ਕੋਸ਼ਿਸ਼ ਕਰੋ ਯਾਰ, ਆਪਾਂ ਵੀ ਇੱਥੇ ਆਉਣਾ ਹੈ। ਮੈਂ ਇੱਕ ਵਾਰ ਫਿਰ ਮੇਰੀ ਕਮੇਟੀ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਅਸੀਂ ਤੁਹਾਨੂੰ 10 ਮਿੰਟ, 15 ਮਿੰਟ ਸਾਨੂੰ ਦਿੱਤੇ, ਠੀਕ ਹੈ, ਪਰ ਇਹ ਬੇਟਾ ਸਮਝੋ, ਗੋਲਡਨ ਟਾਈਮ ਹੈ, ਸੰਭਾਲ ਲਓਗੇ ਵਧੀਆ ਰਹੋਗੇ, ਨਹੀਂ ਤਾਂ ਫਿਰ ਜਿਹੇ ਦੁਨੀਆ ਤੇ ਆਏ ਜਿਹੇ ਨਾ। Thank you.
ਪਿਛਲੇ ਵਿੱਦਿਅਕ ਵਰ੍ਹੇ ਦੌਰਾਨ ਅਕੈਡਮਿਕ ਸ਼ਾਖਾ ਦੇ ਵਿੱਚ ਜਿਹੜੇ ਵਿਦਿਆਰਥੀ ਅੱਵਲ ਰਹੇ ਨੇ, ਉਹਨਾਂ ਦੀਆਂ ਸੂਚੀਆਂ ਨੇ ਜਿਹੜੀਆਂ, ਉਹਨਾਂ ਦੇ ਤਹਿਤ ਮੈਂ ਨਾਮ ਬੋਲ ਰਿਹਾ। ਜਿਹੜੀ ਨਵੀਂ ਛੇਵੀਂ ਕਲਾਸ ਆਈ ਹੈ, ਕਿਉਂਕਿ ਉਹ ਪੰਜਵੀਂ ਪਾਸ ਆਊਟ ਕਰਕੇ ਆਈ ਹੈ, ਸਿਰਫ ਉਹ ਕਲਾਸ ਦੇ ਨਾਂ ਨਹੀਂ ਹੋਣਗੇ। ਬਾਕੀ ਜਿਹੜੇ ਹੁਣ ਸੱਤਵੀਂ 'ਚ ਨੇ, ਉਹ ਜੋ ਮਾਰਕਸ ਉਹਨਾਂ ਦੇ ਛੇਵੀਂ 'ਚ ਸੀ, ਉਸ ਦੇ ਮੁਤਾਬਕ ਆਉਣਗੇ। ਹੁਣ ਜੇ ਮੈਂ ਕਹੂੰਗਾ ਛੇਵੀਂ ਕਲਾਸ ਦੇ ਵਿੱਚੋਂ, ਤਾਂ ਹੁਣ ਦੀ ਮੌਜੂਦਾ ਸੱਤਵੀਂ ਕਲਾਸ ਹੋਊਗੀ ਉਹ।
ਸਮਝ ਗਏ ਹੋ ਸਾਰੇ? ਤਾਂ ਉਹ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਤੁਸੀਂ ਸਟੇਜ ਦੇ ਉੱਤੇ ਜਿਨ੍ਹਾਂ ਜਿਨ੍ਹਾਂ ਦਾ ਮੈਂ ਨਾਮ ਬੋਲੂੰ, ਉਹ ਆਈ ਜਾਣਗੇ। ਮਾਨਯੋਗ ਪ੍ਰਿੰਸੀਪਲ ਸਰ ਤੇ ਲੋਕ ਭਲਾਈ ਕਮੇਟੀ ਗਾਜੇਵਾਸ ਦੇ ਸਮੂਹ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਮੰਚ ਦੇ ਅੱਗੇ ਆ ਕੇ ਜਿਹੜੇ ਜਿਹੜੇ ਵਿਦਿਆਰਥੀ ਦਾ ਨਾਮ ਬੋਲਿਆ ਜਾਂਦਾ, ਉਹਨਾਂ ਨੂੰ ਇਨਾਮ ਤਕਸੀਮ ਕਰਨਗੇ। ਸੋ ਸਾਰੇ ਕਿਰਪਾ ਕਰਕੇ ਸਟੇਜ ਤੇ ਅੱਗੇ ਆ ਜਾਣ। ਛੇਵੀਂ ਜਮਾਤ, ਇਹਦੇ ਵਿੱਚੋਂ ਜੀ ਪਹਿਲੀਆਂ ਤਿੰਨ ਪੋਜੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀ ਹਰਸ਼ਪ੍ਰੀਤ ਕੌਰ, ਡਾਟਰ ਆਫ ਕੁਲਵਿੰਦਰ ਸਿੰਘ, ਪਹਿਲਾ ਸਥਾਨ। ਸ਼ਿਵਾਨੀ, ਡਾਟਰ ਆਫ ਸੰਦੀਪ ਸਿੰਘ, ਦੂਜਾ ਸਥਾਨ। ਪਰਮੀਤ ਸਿੰਘ, ਤੀਜਾ ਸਥਾਨ। ਸੋ ਇਹ ਤਿੰਨ ਵਿਦਿਆਰਥੀ ਨੇ, ਜੇਕਰ ਤੀਜਾ ਨਹੀਂ ਆਇਆ ਤਾਂ ਉਹਨਾਂ ਦੇ ਕੋਈ ਮਾਂ ਪਿਓ ਚੋਂ। ਇਹਨਾਂ ਨੇ ਛੇਵੀਂ ਦੇ ਪੇਪਰ ਦਿੱਤੇ ਸੀਗੇ ਜੀ, ਹੁਣ ਇਹ ਸੱਤਵੀਂ ਚ ਨੇ।
ਆਜੋ ਜੀ ਨਾਲ ਬੱਚੇ।
ਤੀਜੀ ਕੁੜੀ ਨੂੰ। ਇਹ ਅਗਲੀ ਜਮਾਤ ਹੈ ਜੀ।
ਓਕੇ ਜੀ।
Daughter of Chamkaur Singh. Rajwant Singh. Dhar Singh. Blackwell House.
Okay sir. Okay.
ਪੂਰਾ ਜੀ, ਓਕੇ।
Okay sir. Okay sir.
ਪਹਿਲੀ position Kirandeep Kaur, daughter of Roop Singh.
ਚਲੋ ਜੀ। Okay sir.
ਹਾਂਜੀ।
ਓਕੇ ਸਰ, ਚਲੋ ਜੀ। ਆਜੋ ਸਰ, ਨੇੜੇ ਆਜੋ। ਓਕੇ ਸਰ, ਠੀਕ ਹੈ ਜੀ। ਓਕੇ।
ਦੂਜਾ ਸਥਾਨ ਹਾਸਲ ਕੀਤਾ ਹੈ।
ਓਕੇ ਸਰ, ਚਲੋ ਜੀ। ਚਲੋ ਜੀ।
ਬੇਸ ਹੁੰਦਾ ਕਿ 10ਵੀਂ ਦਾ, ਉਹਨਾਂ ਦੇ ਨਾਂ ਕੀ ਨੇ ਬੱਚੇ, ਕਿਹਨੂੰ ਪਤਾ ਹੈ? ਵੈਰੀ ਗੁੱਡ। NMMS ਤੇ NTSE। ਤਾਂ ਆਪਣੇ ਸਕੂਲ ਲਈ ਮਾਣ ਵਾਲੀ ਗੱਲ ਹੈ ਕਿ 8ਵੀਂ ਦੇ ਵਿੱਚੋਂ NMMS ਦਾ ਇਮਤਿਹਾਨ ਕਰੈਕ ਕਰਨ ਵਾਲਾ ਬੱਚਾ ਉਹ ਹੈਗਾ ਜੀ ਰਮਨਜੋਤ ਕੌਰ, ਡਾਟਰ ਆਫ ਜਗਤਾਰ ਸਿੰਘ। ਇਹਦੇ ਲਈ ਜ਼ੋਰਦਾਰ ਤਾੜੀਆਂ। ਮੁਕਾਬਲੇ ਦੀ ਪ੍ਰੀਖਿਆ ਦੇ ਵਿੱਚੋਂ ਇਹਨੇ ਸਥਾਨ ਹਾਸਲ ਕੀਤਾ ਹੈ। ਇਹ ਹੋਣਹਾਰ ਬੱਚਾ ਸਕੂਲ ਦਾ।
ਚਲੋ ਜੀ।
ਕਬੱਡੀ, ਇਹਦੇ ਵਿੱਚੋਂ ਸਟੇਟ ਗੋਲਡ ਦਾ ਪ੍ਰਾਈਜ਼ ਹਾਸਲ ਕੀਤਾ ਰਣਦੀਪ ਕੌਰ, ਡਾਟਰ ਆਫ ਹਰਪ੍ਰੀਤ ਸਿੰਘ।
ਚਲੋ ਜੀ।
ਇਹਦੇ ਨਾਲ ਹੀ ਗੋਲਡ ਹਾਸਲ ਕਰਨ ਵਾਲੀ ਵਿਦਿਆਰਥਣ ਗੁਰਪ੍ਰੀਤ ਕੌਰ, ਡਾਟਰ ਆਫ ਜਗਸੀਤ ਸਿੰਘ।
ਚਲੋ ਜੀ।
ਸਟੇਸ਼ਨ ਹੈ ਜੀ ਸਾਡੇ ਕੋਲ ਜੋਤੀ ਕੌਰ, ਡਾਟਰ ਆਫ ਮਨਦੀਪ ਸਿੰਘ।
ਚਲੋ ਜੀ।
ਚਲੋ ਜੀ। ਚਲੋ ਜੀ। ਫੋਟੋ ਖਿੱਚ ਲੈਣਾ ਜੀ। ਓਕੇ।
ਤੇ ਅਧਿਆਪਕ ਸਾਹਿਬਾਨਾਂ ਨੂੰ ਸਨਮਾਨਿਤ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪ੍ਰਿੰਸੀਪਲ ਸਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਲੋਕ ਭਲਾਈ ਕਮੇਟੀ ਦਾ ਇਸ ਵਿਸ਼ੇਸ਼ ਮੌਕੇ ਦੇ ਉੱਤੇ ਧੰਨਵਾਦ ਕਰਨਗੇ, ਧੰਨਵਾਦੀ ਸ਼ਬਦ ਬੋਲਣਗੇ ਤੇ ਵਿਦਿਆਰਥੀਆਂ ਦੇ ਰੂਬਰੂ ਹੋਣਗੇ। Principal sir.
ਅੱਜ ਲੋਕ ਭਲਾਈ ਕਮੇਟੀ ਦੇ ਸਾਰੇ ਅਹੁਦੇਦਾਰ, ਪ੍ਰਧਾਨ ਸਾਹਿਬ ਬੈਠੇ ਨੇ। ਮੈਂ ਇਸ ਸਕੂਲ ਦਾ ਪ੍ਰਿੰਸੀਪਲ ਹੋਣ ਦੇ ਨਾਤੇ ਤੁਹਾਡੇ ਵੱਲੋਂ, ਸਮੂਹ ਸਟਾਫ ਵੱਲੋਂ, ਲੋਕ ਭਲਾਈ ਕਮੇਟੀ ਵੱਲੋਂ ਆਏ ਸਾਰੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ ਦਾ ਜਿੱਥੇ ਸਵਾਗਤ ਕਰਦਾ, ਉੱਥੇ ਨਾਲ ਹੀ ਇਹਨਾਂ ਦੀ ਸੋਚ ਨੂੰ ਸਲਾਮ ਹੈ। ਧੰਨਵਾਦੀ ਹਾਂ ਅਸੀਂ ਸਾਰੇ ਇਹਨਾਂ ਦੇ ਕਿ ਇਹ ਤੁਹਾਡੇ ਵੱਲੋਂ ਕੀਤੀਆਂ ਗਈਆਂ ਅਚੀਵਮੈਂਟਸ ਨੂੰ ਹਰ ਸਾਲ ਆ ਕੇ ਸਨਮਾਨਿਤ ਕਰਦੇ ਨੇ, ਤੁਹਾਡੀ ਪ੍ਰੇਜ਼ ਕਰਦੇ ਨੇ, ਜਿਹਦੇ ਨਾਲ ਨਾ ਸਿਰਫ ਤੁਹਾਡਾ, ਸਾਡਾ ਸਾਰਿਆਂ ਦਾ, ਟੀਚਰਸ ਦਾ, ਬੀਇੰਗ ਪ੍ਰਿੰਸੀਪਲ ਮੇਰਾ, ਸਾਡਾ ਸਾਰਿਆਂ ਦਾ ਹੌਸਲਾ ਵੀ ਵੱਧਦਾ ਤੇ ਨਾਲ ਹੀ ਸਾਡਾ ਇਹ ਦ੍ਰਿੜ ਵੀ ਵੱਧਦਾ ਕਿ ਅਸੀਂ ਅਗਲੀ ਵਾਰ ਹੋਰ ਵਧੀਆ ਅਚੀਵਮੈਂਟ ਕਰਕੇ ਦਿਖਾਈਏ। ਤੁਹਾਡੇ ਸਾਹਮਣੇ ਮੰਚ ਤੇ ਸ਼ੋਭਿਤ ਨੇ ਪ੍ਰਧਾਨ ਸਰਦਾਰ ਜੀਤ ਸਿੰਘ ਜੀ, ਖਜ਼ਾਨਚੀ ਸਰਦਾਰ ਸੁਖਦਰਸ਼ਨ ਸਿੰਘ ਜੀ, ਸੈਕਟਰੀ ਸਰਦਾਰ ਲਖਵਿੰਦਰ ਸਿੰਘ ਜੀ, ਮੈਂਬਰ ਸਾਹਿਬਾਨ ਸਰਦਾਰ ਜਸਪਾਲ ਸਿੰਘ ਜੀ, ਜਗਤਾਰ ਸਿੰਘ ਜੀ, ਅਵਤਾਰ ਸਿੰਘ ਜੀ, ਚਰਨ ਸਿੰਘ ਜੀ, ਰਘੁਵੀਰ ਸਿੰਘ ਤੇ ਗੁਰਨਾਮ ਸਿੰਘ ਜੀ। ਅਸੀਂ ਸਾਰੇ ਇਹਨਾਂ ਧੰਨਵਾਦ ਕਰਦੇ ਹਾਂ, ਉਚੇਚੇ ਤੌਰ ਤੇ ਸਮਾਂ ਕੱਢ ਕੇ ਪਹੁੰਚੇ ਨੇ। ਸਾਰੇ ਹੀ ਬਹੁਤ ਹੀ ਕੀਮਤੀ ਸਮੇਂ 'ਚ ਸਮਾਂ ਕੱਢ ਕੇ ਆਏ ਨੇ। ਇਹਨਾਂ ਨੇ ਹੁਣ ਅੱਗੇ ਡਿਊਟੀਆਂ ਤੇ ਵੀ ਜਾਣਾ। ਸਾਡੇ ਲਈ ਮਾਣ ਦੀ ਗੱਲ ਹੈ ਕਿ ਇਹ ਸਾਡੇ ਸਕੂਲ 'ਚ ਪਹੁੰਚੇ। ਇਸੇ ਲਈ ਅਸੀਂ ਸਾਰੇ ਇਹਨਾਂ ਦੇ ਦਿਲੋਂ ਧੰਨਵਾਦੀ ਹਾਂ। ਨਾਲ ਹੀ ਬੱਚਿਓ, ਤੁਹਾਨੂੰ ਕਹਿਣਾ ਚਾਹੂੰਗਾ ਕਿ ਜੋ ਤੁਹਾਨੂੰ ਪ੍ਰਾਈਜ਼ ਮਿਲਿਆ, ਪ੍ਰਾਈਜ਼ ਕੁਛ ਵੀ ਹੋ ਸਕਦਾ, ਪ੍ਰਾਈਜ਼ ਇੱਕ ਪੈੱਨ ਵੀ ਹੋ ਸਕਦਾ, ਪ੍ਰਾਈਜ਼ ਇੱਕ ਬੈਗ ਵੀ ਹੋ ਸਕਦਾ, ਕਿਤਾਬਾਂ ਵੀ ਹੋ ਸਕਦੀਆਂ, ਕੁਛ ਵੀ ਹੋ ਸਕਦਾ। ਉਹ ਪ੍ਰਾਈਜ਼ ਸਿਰਫ ਇਸ ਲਈ ਹੈ ਕਿ ਤੁਸੀਂ ਬਾਕੀਆਂ ਨਾਲੋਂ ਅਲੱਗ ਕੁਛ ਕਰਕੇ ਦਿਖਾਇਆ, ਤਾਂ ਕਰਕੇ ਤੁਸੀਂ ਮੰਚ 'ਤੇ ਆ ਕੇ ਅੱਗੇ ਆ ਕੇ ਪ੍ਰਾਈਜ਼ ਲੈ ਸਕੇ। ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਜੋ ਕਾਮਯਾਬੀ ਹਾਸਲ ਕਰਨੀ ਹੈ, ਇਹ ਪ੍ਰਾਈਜ਼ ਤੁਹਾਨੂੰ ਉੱਥੇ ਤੱਕ ਲਿਜਾਣ ਦੇ ਵਿੱਚ ਸਹਾਇਤਾ ਕਰਨਗੇ। ਇਹ ਪ੍ਰਾਈਜ਼ ਤੁਹਾਨੂੰ ਇਹ ਯਾਦ ਦਿਵਾਉਣਗੇ ਕਿ ਤੁਸੀਂ ਪਿਛਲੇ ਸਾਲ ਮਿਹਨਤ ਕੀਤੀ ਸੀ ਤਾਂ ਇਹ ਪ੍ਰਾਈਜ਼ ਮਿਲਿਆ। ਨਾਲ ਹੀ ਤੁਹਾਨੂੰ ਅਗਲੇ ਸਾਲ ਹੋਰ ਵੱਧ ਮਿਹਨਤ ਕਰਨ ਲਈ ਪ੍ਰੇਰਿਤ ਵੀ ਕਰਨਗੇ। ਬੱਚਿਓ, ਕਿਹਦਾ ਦਿਲ ਨਹੀਂ ਕਰਦਾ ਕਿ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ? ਤੁਹਾਡੇ ਵਿੱਚੋਂ ਜਿਹੜੇ ਬੱਚੇ ਅੱਜ ਅੱਗੇ ਨਹੀਂ ਆ ਸਕੇ, ਉਹਨਾਂ ਦਾ ਵੀ ਦਿਲ ਕਰਦਾ ਹੋਊਗਾ ਕਿ ਕਦੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਤਾਂ ਇੱਕ ਹੈਲਦੀ ਕੰਪੀਟੀਸ਼ਨ ਪੂਰੇ ਸਕੂਲ 'ਚ ਹੋਣਾ ਚਾਹੀਦਾ। ਇਹ ਬੱਚੇ ਜਿਹੜੇ ਅੱਜ ਨਿੱਤਰ ਕੇ ਸਾਹਮਣੇ ਆਏ ਨੇ, ਇਹਨਾਂ ਨੇ ਤੁਹਾਡੇ ਨਾਲੋਂ ਵੱਧ ਮਿਹਨਤ ਕੀਤੀ ਹੋਊਗੀ, ਤਾਂ ਹੀ ਇਹ ਅੱਗੇ ਆ ਸਕੇ। ਨਾਲ ਹੀ ਟੀਚਰ ਸਾਹਿਬਾਨ ਜਿਨ੍ਹਾਂ ਨੇ ਸਾਰੇ ਬੱਚਿਆਂ ਨੂੰ ਮਿਹਨਤ ਕਰਵਾਈ ਹੈ, ਉਹ ਵੀ ਵਧਾਈ ਦੇ ਪਾਤਰ ਨੇ। ਪਰ ਇੱਕ ਗੱਲ ਸੋਚ ਕੇ ਦੇਖੋ, 40 ਮਿੰਟ ਦੇ ਪੀਰੀਅਡ ਦੇ ਵਿੱਚ ਜੋ ਤੁਹਾਨੂੰ ਪੜ੍ਹਾਇਆ ਗਿਆ, ਉਹੀ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਗਿਆ, ਸੇਮ ਚੀਜ਼। ਪਰੰਤੂ ਇਹਨਾਂ ਬੱਚਿਆਂ ਦਾ ਤੁਹਾਡੇ ਨਾਲੋਂ ਅਜਿਹਾ ਕਿਹੜਾ ਫਰਕ ਸੀ ਕਿ ਇਹ ਪ੍ਰਾਈਜ਼ ਲੈ ਸਕੇ? ਇਹੀ ਚੀਜ਼ ਤੁਸੀਂ ਦੇਖਣੀ ਹੈ, ਇਹੀ ਚੀਜ਼ ਤੁਸੀਂ ਸਿੱਖਣੀ ਹੈ। ਆਪਣੇ ਆਪ 'ਚ ਲਗਾਤਾਰ ਸੁਧਾਰ ਕਰਨਾ ਹੀ ਜ਼ਿੰਦਗੀ ਦਾ ਦੂਜਾ ਨਾਂ ਆ। ਦੁੱਖ ਸੁੱਖ ਜ਼ਿੰਦਗੀ ਚੱਲਦੇ ਰਹਿੰਦੇ ਨੇ, ਪਰ ਤੁਸੀਂ ਅਜਿਹੇ ਹੋਣੇ ਚਾਹੀਦੇ ਹੋ ਕਿ ਹਰ ਅਗਲੀ ਸਵੇਰ ਨੂੰ ਜਦੋਂ ਉੱਠੋ ਤਾਂ ਪਿਛਲੇ ਦਿਨ ਨਾਲੋਂ ਆਪਦੇ ਆਪ 'ਚ ਸੁਧਾਰ ਕਰੋ। ਸਾਡੀਆਂ ਜਿੰਨੀਆਂ ਵੀ ਉਮਰਾਂ ਹੋ ਗਈਆਂ, ਕਿਸੇ ਦੀ ਕਿੰਨੀ ਉਮਰ ਹੈ, ਕਿਸੇ ਦੀ ਕਿੰਨੀ, ਅਸੀਂ ਅੱਜ ਤੱਕ ਵੀ ਆਪਣੀ ਜ਼ਿੰਦਗੀ 'ਚ ਕੁਝ ਨਾ ਕੁਝ ਨਵਾਂ ਸਿੱਖ ਰਹੇ ਹਾਂ, ਸੁਧਾਰ ਕਰ ਰਹੇ ਹਾਂ ਅਤੇ ਸੁਧਾਰ ਕਰਕੇ ਅੱਗੇ ਹੋਰ ਬਿਹਤਰ ਇਨਸਾਨ ਬਣਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਬੇਟਾ, ਇਹ ਜਿਹੜੇ ਤੁਹਾਨੂੰ ਪ੍ਰਾਈਜ਼ ਮਿਲੇ ਨੇ, ਇਹ ਜਿਹੜੀ ਤੁਹਾਨੂੰ ਸਨਮਾਨਿਤ ਕੀਤਾ ਗਿਆ, ਇਹ ਤੁਹਾਨੂੰ ਬਿਹਤਰ ਇਨਸਾਨ ਬਣਨ ਲਈ, ਤੁਹਾਡਾ ਭਵਿੱਖ ਹੋਰ ਬਿਹਤਰ ਕਰਨ ਲਈ ਦਿੱਤੇ ਜਾਂਦੇ ਨੇ। ਅਤੇ ਹਰ ਉਹ ਇਨਸਾਨ ਜਿਹੜਾ ਤੁਹਾਡੇ ਭਵਿੱਖ ਨੂੰ ਬਿਹਤਰ ਕਰਨ ਬਾਰੇ ਸੋਚਦਾ, ਉਹ ਤੁਹਾਡੇ ਸਨਮਾਨ ਦਾ ਪਾਤਰ, ਉਹ ਤੁਹਾਡੇ ਧੰਨਵਾਦ ਦਾ ਪਾਤਰ। ਇਸੇ ਲਈ ਇੱਕ ਵਾਰੀ ਫੇਰ ਸਮੂਹ ਲੋਕ ਭਲਾਈ ਕਮੇਟੀ ਵੱਲੋਂ ਆਏ ਹੋਏ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹ ਆ ਕੇ ਬੱਚਿਆਂ ਦਾ ਸਨਮਾਨ ਕਰਦੇ ਨੇ। ਸਮੂਹ ਅਧਿਆਪਕ ਸਾਹਿਬਾਨ ਸਮੇਤ ਮੇਰੇ ਸਭ ਦਾ ਹੌਸਲਾ ਅਫਜ਼ਾਈ ਕਰਦੇ ਨੇ ਅਤੇ ਅਸੀਂ ਅੱਜ ਇਸ ਮੰਚ ਤੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਵਧੀਆ ਸੋਚ ਇਹ ਲੈ ਕੇ ਤੁਰੇ ਨੇ, ਅਸੀਂ ਉਸ ਸੋਚ ਨੂੰ ਹੋਰ ਅੱਗੇ ਵਧਾਵਾਂਗੇ। ਅਗਲੀ ਵਾਰੀ ਹੋਰ ਬਿਹਤਰ ਨਤੀਜੇ, ਹੋਰ ਬਿਹਤਰ ਸਿੱਟੇ ਲੈ ਕੇ ਇਸ ਸਕੂਲ ਨੂੰ ਨਵੀਆਂ ਉਚਾਈਆਂ 'ਤੇ ਪਹੁੰਚਾਵਾਂਗੇ। ਇਹਦੇ ਵਿੱਚ ਮੈਨੂੰ ਤੁਹਾਡਾ ਸਾਰਿਆਂ ਦਾ, ਅਧਿਆਪਕ ਸਾਹਿਬਾਨ ਸਭ ਦਾ ਸਾਥ ਚਾਹੀਦਾ। ਪੂਰਾ ਪਿੰਡ, ਤੁਹਾਡੇ ਮਾਂ ਬਾਪ, ਸਮੂਹ ਸਟਾਫ, ਪੂਰਾ ਸਕੂਲ ਇਕੱਠੇ ਹੋ ਕੇ ਚੱਲਾਂਗੇ ਤਾਂ ਕਾਮਯਾਬੀ ਤੋਂ ਕੋਈ ਨਹੀਂ ਰੋਕ ਸਕਦਾ। Thank you very much.
School ਵੱਲੋਂ ਵਿਸ਼ੇਸ਼ ਸਨਮਾਨ ਚਿੰਨ੍ਹ ਜਿਹੜਾ ਗ੍ਰਹਿਣ ਕਰਨ ਦੀ ਕਿਰਪਾਲਤਾ ਕਰਨ। ਸਭ ਤੋਂ ਪਹਿਲਾਂ ਲੋਕ ਭਲਾਈ ਕਮੇਟੀ ਦੇ ਪ੍ਰਧਾਨ ਸਰਦਾਰ ਜੀਤ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਮੰਚ ਦੇ ਸਾਹਮਣੇ ਆ ਕੇ ਆਪਣਾ ਸਨਮਾਨ ਚਿੰਨ੍ਹ ਗ੍ਰਹਿਣ ਕਰਨ।
ਆਜੋ ਆਜੋ, ਤਾੜੀਆਂ ਬੱਚਿਓ।
ਉਸ ਤੋਂ ਬਾਅਦ ਸੈਕਟਰੀ ਸਾਹਿਬਾਨ
Okay sir.
Jaspal Singh ji member ਸਾਹਿਬਾਨ,
ਆਜੋ, ਅੱਗੇ ਆਓ, ਨਾਲ ਆਓ।
ਜਗਤਾਰ ਸਿੰਘ ਜੀ ਮੈਂਬਰ ਸਾਹਿਬਾਨ,
ਓਕੇ ਜੀ।
ਅਤੇ ਸਕੂਲ ਮੈਨੇਜਮੈਂਟ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਭਾਰੀ ਰਹਾਂਗੇ ਅਸੀਂ ਵਿਦਿਆਰਥੀਆਂ ਨੂੰ ਸਨਮਾਨਿਤ ਕਰਨ ਲਈ, ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਅਤੇ ਉਮੀਦ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਵੀ ਇਹੋ ਜਿਹੇ ਲੋੜਵੰਦ ਪ੍ਰੋਗਰਾਮ ਇਹ ਉਲੀਕਦੇ ਰਹਿਣਗੇ। ਇਕੱਲੇ ਇਨਾਮ ਹੀ ਨਹੀਂ, ਜਿਸ ਕਿਸੇ ਵਿਦਿਆਰਥੀ ਨੂੰ ਕਿਸੇ ਸਟੇਸ਼ਨਰੀ ਦੀ ਲੋੜ ਹੈ, ਕੋਈ ਫਾਈਨੈਂਸ਼ੀਅਲ ਲੋੜ ਹੈ, ਤਾਂ ਉਹ ਚਾਹੇ ਸਾਡੇ ਕੋਲ ਸੰਪਰਕ ਕਰੇ, ਚਾਹੇ ਕਮੇਟੀ ਕੋਲ ਕਰੇ, ਚਾਹੇ SMC committee ਕੋਲ ਕਰੇ। ਬੱਚੇ, ਤੁਸੀਂ ਸਾਡੇ ਸਾਰਿਆਂ ਦੇ ਸਾਂਝੇ ਬੱਚੇ ਹੋ। ਤੁਹਾਨੂੰ ਕਿਸੇ ਤਰੀਕੇ ਦੀ ਵੀ ਪੜ੍ਹਾਈ ਦੇ ਨਾਲ ਸੰਬੰਧਿਤ ਕੋਈ ਦੁੱਖ ਤਕਲੀਫ ਹੈ, ਉਹ ਤੁਸੀਂ ਕਿਸੇ ਲੋੜ ਦੀ ਘਾਟ ਕਾਰਨ ਅਧੂਰੀ ਨਹੀਂ ਛੱਡਣੀ ਹੈ। ਤਾਂ ਇਹੋ ਜਿਹੇ ਸੁਚਾਰੂ ਪੰਚਾਇਤ, SMC ਤੇ ਲੋਕ ਭਲਾਈ ਕਮੇਟੀਆਂ ਦੇ ਸਹਿਯੋਗ ਨਾਲ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਕੋਈ ਘਾਟ ਰਹਿ ਸਕਦੀ ਹੈ। ਤਾਂ ਘਾਟ ਤਾਂ ਸਿਰਫ ਹੈਗੀ ਹੈ ਧਾਰਨਾ ਦੀ ਮਨ ਦੇ ਵਿੱਚ ਪੜ੍ਹਾਈ ਦੀ। ਉਮੀਦ ਕਰਦੇ ਹਾਂ ਕਿ ਅੱਜ ਦੇ ਪ੍ਰੋਗਰਾਮ ਤੋਂ ਪ੍ਰੇਰਣਾ ਲੈ ਕੇ ਜਿਹੜੇ ਵਿਦਿਆਰਥੀ ਥੋੜ੍ਹੇ ਨੰਬਰਾਂ ਦੀ ਕਮੀ ਕਰਕੇ ਕੁਝ ਮੈਰਿਟ ਹਾਸਲ ਕਰਨ ਤੋਂ ਖੁੰਝ ਗਏ ਹੋਣਗੇ, ਅਗਲੇ ਸਾਲ ਉਹ ਮੁਕਾਬਲੇ ਦੇ ਵਿੱਚ ਜ਼ਰੂਰ ਅੱਗੇ ਆਉਣਗੇ ਤੇ ਸਟੇਜ ਦੇ ਉੱਤੇ ਇਹਨਾਂ ਵਿਦਿਆਰਥੀਆਂ ਵਾਂਗ ਉਹ ਇਨਾਮ ਲੈਣ ਦੇ ਹੱਕਦਾਰ ਸਾਬਿਤ ਹੋਣਗੇ। ਅੰਤ ਵਿੱਚ ਮੈਂ ਆਈ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮਾਨਯੋਗ ਪ੍ਰਿੰਸੀਪਲ ਸਰ ਤੇ ਸਮੂਹ SMC committee ਤੇ ਅਧਿਆਪਕ ਸਾਹਿਬਾਨ ਵੱਲੋਂ। ਹੁਣ ਬੇਨਤੀ ਕਰਾਂਗਾ ਕਿ ਆਏ ਸਾਰੇ ਮਹਿਮਾਨਾਂ ਨੂੰ ਇੱਕ ਚਾਹ ਦਾ ਵਿਸ਼ੇਸ਼ ਸੱਦਾ ਦਿੱਤਾ ਜਾਂਦਾ ਹੈ, ਜੋ ਕਿ ਦਫ਼ਤਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕੀਤਾ ਜਾਂਦਾ ਹੈ ਤੇ ਵਿਦਿਆਰਥੀ ਆਪੋ ਆਪਣੀਆਂ ਜਮਾਤਾਂ ਦੇ ਵਿੱਚ ਵਿਰਾਜਣ। Everybody stand up.